ਪੰਜਾਬ ਵੈਦਰ ਚੈਨਲ ਤੇ ਤੁਹਾਡਾ ਸਵਾਗਤ ਹੈ। ਇਸ ਵੀਡੀਓ ਦੇ ਵਿੱਚ ਮਾਝਾ, ਮਾਲਵਾ, ਦੁਆਬਾ ਤੇ ਅਖੀਰ ਦੇ ਵਿੱਚ ਥਾਰ ਜੀਪ ਦੇ ਫੀਚਰਸ ਬਾਰੇ ਨਜ਼ਰ ਮਾਰਾਂਗੇ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਲੁਧਿਆਣਾ ਤੇ ਬਾਕੀ ਮਾਲਵੇ ਇਲਾਕੇ ਦੇ ਵਿੱਚ 27 ਤੇ 28 ਤਰੀਕ ਨੂੰ ਮੀਂਹ ਪੈਣ ਦੀ ਸੰਭਾਵਨਾ ਤੇ ਅਗਲੇ ਸਾਲ 6 ਤੇ 7 ਤਰੀਕ ਨੂੰ ਮੀਂਹ ਪੈਣ ਦੀ ਸੰਭਾਵਨਾ ਮਾਲਵਾ ਇਲਾਕੇ ਦੇ ਵਿੱਚ ਹੋਵੇਗੀ। ਜੇ ਨਜ਼ਰ ਮਾਰੀਏ ਗੁਰਦਾਸਪੁਰ, ਅੰਮ੍ਰਿਤਸਰ ਤੇ ਮਾਝਾ ਇਲਾਕੇ ਦੇ ਵਿੱਚ 27 ਤੇ 28 ਤਰੀਕ ਨੂੰ ਮੀਂਹ ਪੈਣ ਦੀ ਸੰਭਾਵਨਾ ਰਹੇਗੀ ਤੇ 6 ਤੇ 7 ਤਰੀਕ ਨੂੰ ਵਾਪਸ ਦੁਬਾਰਾ ਫਿਰ ਮੀਂਹ ਆਉਣ ਦੀ ਸੰਭਾਵਨਾ ਤੇ ਬਾਕੀ ਦਿਨਾਂ ਦੇ ਵਿੱਚ ਹਲਕੇ ਤੋਂ ਦਰਮਿਆਨੀ ਬੱਦਲਵਾਈ 2-3 ਤਰੀਕ ਨੂੰ ਰਹੇਗੀ। ਜਲੰਧਰ, ਨਵਾਂ ਸ਼ਹਿਰ 27, 28 ਨੂੰ ਮੀਂਹ ਪੈਣ ਦੀ ਸੰਭਾਵਨਾ ਤੇ ਇਸੇ ਤਰ੍ਹਾਂ ਹੀ 6 ਤੇ 7 ਤਰੀਕ ਨੂੰ ਹੋਵੇਗੀ। ਬਾਕੀ ਦਿਨਾਂ ਦੇ ਵਿੱਚ ਹਲਕੇ ਤੋਂ ਦਰਮਿਆਨੀ ਬੱਦਲਵਾਈ ਸਾਰਾ ਹਫ਼ਤਾ ਰਹਿਣ ਦੀ ਸੰਭਾਵਨਾ, ਦਿਨ ਐਤਵਾਰ 29 ਤਰੀਕ ਨੂੰ ਧੁੱਪ ਲੱਗਣ ਦੀ ਸੰਭਾਵਨਾ ਰਹੇਗੀ। ਹੁਣ ਨਜ਼ਰ ਮਾਰਦੇ ਹਾਂ ਮਹਿੰਦਰਾ ਦੀ ਜੀਪ ਦੇ ਉੱਤੇ, ਜਿਸ ਦੀ ਕੀਮਤ 16 ਤੋਂ 17 ਲੱਖ ਦੇ ਵਿੱਚ ਹੈ ਤੇ ਇਹ ਡੀਜ਼ਲ ਤੇ ਪੈਟਰੋਲ ਮਾਡਲ ਦੇ ਵਿੱਚ ਆਉਂਦੀ ਆ। ਜ਼ਿਆਦਾਤਰ ਇਹ ਪੰਜ ਰੰਗਾਂ ਦੇ ਵਿੱਚ ਆਉਂਦੀ ਆ, ਐਕੁਆਮਰੀਨ, ਵਾਈਟ, ਰੈੱਡ, ਬਲੈਕ ਤੇ ਗ੍ਰੇ ਕਲਰ ਦੇ ਵਿੱਚ ਜ਼ਿਆਦਾ ਪੰਜ ਮਾਡਲ ਇਹਦੇ ਆਉਂਦੇ ਨੇ। ਨਵੇਂ ਮਾਡਲਾਂ ਦੇ ਵਿੱਚ ਟਾਇਰ ਦਾ ਪ੍ਰੈਸ਼ਰ ਤੁਹਾਨੂੰ ਪਤਾ ਲੱਗਦਾ ਰਹਿੰਦਾ ਹੈ ਕਿ ਕਿੰਨਾ ਪ੍ਰੈਸ਼ਰ, ਜੇ ਹਵਾ ਘੱਟ ਹੋਵੇ ਤਾਂ ਉਸ ਦੀ ਇੰਡੀਕੇਸ਼ਨ ਪਤਾ ਲੱਗਦੀ ਰਹਿੰਦੀ ਆ। ਜਿੱਦਾਂ ਫਰੰਟ ਟਾਇਰ ਦੇ ਮੁੜਨ ਦਾ ਐਂਗਲ ਵੀ ਪਤਾ ਚੱਲਦਾ ਰਹਿੰਦਾ। ਟੱਚ ਸਕਰੀਨ ਦੇ ਨਾਲ ਤੁਸੀਂ 4x4 ਤੋਂ 2x4 ਵੀ ਕਨਵਰਟ ਕਰ ਸਕਦੇ ਹੋ ਤੇ ਜਿਵੇਂ ਆਫ ਰੋਡਿੰਗ ਕੁਝ ਲੋਕ ਕਰਦੇ ਨੇ ਪਹਾੜਾਂ ਦੇ ਵਿੱਚ ਕਾਰ ਚਲਾਉਣਾ, ਤੇ ਉੱਥੇ ਵੀ ਇਹਦੀਆਂ ਸੈਟਿੰਗ ਉਸ ਤਰੀਕੇ ਨਾਲ ਬਦਲ ਜਾਂਦੀਆਂ ਨੇ। ਜਿਵੇਂ ਮੈਂ ਪਹਿਲਾਂ ਹੀ ਦੱਸਿਆ ਕਿ ਇਹ 2x4 ਤੇ 4x4 ਦੇ ਵਿੱਚ ਕਨਵਰਟ ਹੋ ਜਾਂਦੀ ਆ। ਜ਼ਿਆਦਾਤਰ ਲੋਕ ਮੈਨੂਅਲ ਗੇਅਰ ਵਾਲੀ ਲੈਂਦੇ ਨੇ, ਜੋ ਕਿ ਹੱਥ ਨਾਲ ਗੇਅਰ ਪਾ ਸਕਣ, ਤੇ ਦੂਸਰਾ ਆਟੋਮੈਟਿਕ ਗੇਅਰ ਦੇ ਵਿੱਚ ਵੀ ਥਾਰ ਆਉਂਦੀ ਆ। ਡੀਜ਼ਲ ਗੱਡੀਆਂ ਦਾ ਇੰਜਨ D117 ਤੇ M Hawk 130 ਆਉਂਦਾ ਆ ਤੇ ਜਿਹੜਾ ਪੈਟਰੋਲ ਜੀਪ ਦਾ ਇੰਜਨ ਆ ਉਹ ਸਟੈਲੀਅਨ 150 ਹੁੰਦਾ ਵਾ। ਜੀਪ ਦੇ ਵਿੱਚ ਆਪਸ਼ਨਲ ਛੱਤ ਵੀ ਲਾਹ ਸਕਦੇ ਆ ਤਾਂ ਕਿ ਇਹਨੂੰ ਓਪਨ ਜੀਪ ਬਣਾਇਆ ਜਾ ਸਕੇ। ਡਰਾਈਵਰ ਤੇ ਪੈਸੰਜਰ ਦੀ ਸੇਫਟੀ ਵਾਸਤੇ ਇਸ ਦੇ ਵਿੱਚ ਏਅਰ ਬੈਗ, ਸੀਟ ਬੈਲਟ ਤੇ ਫਰੇਮ ਨੂੰ ਸਟਰੋਂਗ ਬਣਾਇਆ ਗਿਆ ਹੈ ਤਾਂ ਕਿ ਐਕਸੀਡੈਂਟ ਦੇ ਦੌਰਾਨ ਕਿਸੇ ਨੂੰ ਵੀ ਜ਼ਿਆਦਾ ਸੱਟ ਨਾ ਲੱਗੇ। ਜੇ XL model ਦੇ ਡੀਜ਼ਲ ਤੇ ਪੈਟਰੋਲ ਇੰਜਨ ਉੱਤੇ ਨਜ਼ਰ ਮਾਰੀਏ ਤਾਂ ਪੈਟਰੋਲ ਇੰਜਨ ਦੀ ਪਾਵਰ ਡੀਜ਼ਲ ਨਾਲੋਂ ਜ਼ਿਆਦਾ ਹੁੰਦੀ ਆ। ਜਿਵੇਂ ਕਿ ਦੇਖ ਸਕਦੇ ਹਾਂ ਕਿ LX model ਦੇ ਵਿੱਚ M Hawk 130 CRD ਜਿਹੜਾ ਡੀਜ਼ਲ ਇੰਜਨ ਆ ਉਹ ਵੱਧ ਤੋਂ ਵੱਧ ਪਾਵਰ 97 ਦਿੰਦਾ ਆ, ਜਦ ਕਿ ਪੈਟਰੋਲ ਵਾਲਾ 112। ਡੀਜ਼ਲ ਵਾਲਾ ਵੱਧ ਤੋਂ ਵੱਧ RPM 3750 ਤੇ ਪੈਟਰੋਲ ਵਾਲਾ 5000 RPM ਤੱਕ ਜਾਂਦਾ ਆ। ਮੈਕਸੀਮਮ ਟਾਰਕ ਪੈਟਰੋਲ ਵਾਲੇ ਦੀ 300 E ਤੇ ਡੀਜ਼ਲ ਦੀ 300 ਤੱਕ ਜਾਂਦੀ ਆ। ਟਰਾਂਸਮਿਸ਼ਨ ਜਾਂ ਗੇਅਰ ਬਾਕਸ ਦੀ ਗੱਲ ਕਰੀਏ ਤਾਂ ਡੀਜ਼ਲ ਤੇ ਪੈਟਰੋਲ ਦੇ ਦੋਨਾਂ ਦਾ ਹੀ ਸੇਮ ਆ, 6 ਸਪੀਡ ਮੈਨੂਅਲ ਤੇ ਆਟੋਮੈਟਿਕ ਦੇ ਵਿੱਚ ਵੀ 6 ਸਪੀਡ ਦੋਨੋਂ ਆਉਂਦੇ ਨੇ। ਜੇ ਸੀਟਿੰਗ ਕਪੈਸਿਟੀ ਦੀ ਗੱਲ ਕਰੀਏ ਤਾਂ ਦੋਨੋਂ ਹੀ ਮਾਡਲਾਂ ਦੇ ਵਿੱਚ 4 ਲੋਕ ਬਹਿ ਸਕਦੇ ਨੇ ਤੇ ਦੋਨੋਂ ਹੀ ਮਾਡਲਾਂ ਦੇ ਵਿੱਚ ਟਿਊਬਲੈਸ ਟਾਇਰ ਆਉਂਦੇ ਨੇ। ਜਿਹੜੇ ਫਰੰਟ ਦੋ ਟਾਇਰ ਨੇ, ਉਹਨਾਂ ਦੇ ਡਿਸਕ ਬ੍ਰੇਕ ਆਉਂਦੀ ਆ ਤੇ ਪਿਛਲੇ ਵਾਲਿਆਂ ਦੇ ਵਿੱਚ ਡਰਮ ਬ੍ਰੇਕ ਹੁੰਦੀ ਆ। ਕਮੈਂਟ ਕਰਕੇ ਜ਼ਰੂਰ ਦੱਸੋ ਜੇ ਮਹਿੰਦਰਾ ਥਾਰ ਜੀਪ ਤੁਸੀਂ ਚਲਾਉਂਦੇ ਹੋ, ਇਹ ਤੁਹਾਨੂੰ ਕਿੱਦਾਂ ਦੀ ਲੱਗਦੀ ਆ, ਜਾਂ ਤੁਸੀਂ ਇਹ ਕਾਰ ਜੀਪ ਖਰੀਦਣਾ ਚਾਹੁੰਦੇ ਹੋ ਤਾਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਬਹੁਤ ਬਹੁਤ ਤੁਹਾਡਾ ਧੰਨਵਾਦ।